ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। Bittu Lehri ਬੋਲ ਰਿਹਾ ਜੀ। ਅੱਜ ਇੱਕ ਬੜੀ ਯਾਦਗਾਰ ਹਵੇਲੀ ਦੇ ਵਿੱਚ ਬੈਠੇ ਆਂ। ਇੱਥੇ ਇੱਕ ਹਕੀਕਤ ਹੋਈ ਸੀ। ਮਿੱਠੂ ਸੱਜਣ ਦੀ ਹਵੇਲੀ ਦੇ ਵਿੱਚ ਬੂਰੇ ਰੰਗ ਦਾ ਕੱਟਾ ਵੇਚਣ ਲੱਗਿਆ, ਪੈਸੇ ਬਹੁਤ ਘੱਟ ਦਿੰਦਾ ਸੀ ਵਪਾਰੀ, ਤੇ ਉਹ ਅਸੀਂ ਸਕੀਮ ਲਾ ਕੇ ਕੱਟੇ ਨੂੰ ਡਾਈ ਕਰਕੇ ਕਾਲਾ ਕਰਕੇ ਕਿਸ ਤਰ੍ਹਾਂ ਵੇਚਿਆ, ਧਿਆਨ ਦੇਣਾ। ਗਲੀ ਵਿੱਚ ਹੋਕਾ ਆਇਆ, ਮੱਝ ਕੱਟਾ ਵੇਚ ਲਓ। ਆਖਿਆ ਸੀ ਮਿੱਠੂ, ਕਹਿੰਦਾ ਆ ਜਾ ਚੱਲ ਵੇਖ ਲਓ। ਚਾਰੇ ਪਾਸੇ ਵੇਖ ਕੱਟਾ ਬੋਲਿਆ ਉਹ ਝੱਟ ਜੀ, ਜਿਹੜਾ Bhoora Katta ਇਹਦਾ ਰੇਟ ਹੁੰਦਾ ਘੱਟ ਜੀ। ਕਾਹਤੋਂ ਦੇਵੇਂ ਰੇਟ ਘੱਟ, ਕੱਟਾ ਕਿੱਡਾ ਚੌੜਾ ਏ, ਕਾਲੇ ਨਾਲੋਂ ਬੂਰੇ ਵਿੱਚ ਪੁਰਜਾ ਕੋਈ ਥੋੜਾ ਏ। ਮੰਗ ਇਹਦੀ ਘੱਟ ਹੁੰਦੀ, ਕਈ ਵਾਰੀ ਰੁਕਦੇ, ਕਾਲੇ ਕੋਲ ਵੇਖ ਬੂਰਾ ਲੋਕੀ ਥੁੱਕਾ ਥੁੱਕਦੇ। ਝੂਠ ਨਾ ਤੂੰ ਮਾਰਿਆ ਹਵੇਲੀ ਵਿੱਚ ਖੜ ਕੇ, ਕਰ ਬਦਨਾਮ ਜਾਵੀਂ ਨਾ ਤੂੰ ਲੜ ਕੇ। ਦੇਵਾਂਗਾ ਦਲਾਲੀ ਕੱਟਾ ਸੋਹਣਾ ਹੋਵੇ ਰੱਜ ਕੇ, ਦਿਨਾਂ ਚਾਰਾਂ ਤੋਂ ਮੈਂ ਆਊਂ ਯਾਰਾ ਪਾਸੋਂ ਗੇੜਾ ਕੱਢ ਕੇ। ਵੇਚਣਾ ਗਵਾਂਢੀ ਮੇਰੇ ਜਮਾ ਕਾਲਾ ਕੱਟ ਕੱਟਾ, ਸਹੀ ਰੇਟ ਤੋਂ ਲਗਾਈ ਤੇ ਛੁਡਾ ਦੇਊਂ ਰੱਸਾ। ਮਿੱਠੂ ਕਹਿੰਦਾ ਸੁਣ ਲਹਿਰੀ, ਦੇ ਦੇ ਕੋਈ ਸਲਾਹ। ਲਹਿਰੀ ਦੀ ਸਲਾਹ ਦਈਏ ਰੂਪ ਬਦਲਾ। ਮਿੱਠੂ ਕਹਿੰਦਾ ਲਹਿਰੀ ਦੱਸ ਕੀ ਹੁਣ ਕਰਨਾ, ਹੱਟੀ ਉੱਤੇ ਜਾ ਕੇ ਕਾਲੀ ਡਾਈ ਪੁੜੀ ਫੜਨਾ। ਲੌਢੇ ਵੇਲੇ ਮਿੱਠੂ ਦੀਆਂ ਅੱਖਾਂ ਦੋਵੇਂ ਚੜ੍ਹੀਆਂ, ਸੌਰਵ ਦੀ ਹੱਟੀ ਉੱਤੋਂ ਪੁੜੀਆਂ ਜਾ ਫੜੀਆਂ। ਦਸ ਬਾਰਾਂ ਕਾਲੀ ਡਾਈ ਪੁੜੀਆਂ ਸੀ ਖੋਲ੍ਹੀਆਂ, ਖੁੱਲ੍ਹੇ ਜਿਹੇ ਡੱਬੇ ਵਿੱਚ ਪਾਣੀ ਪਾ ਕੇ ਘੋਲੀਆਂ। ਪਹਿਲਾਂ ਕੱਟੇ ਨੂੰ ਨਵ੍ਹਾਇਆ ਸ਼ੈਂਪੂ ਪੁੜੀਆਂ ਦੇ ਨਾਲ, ਖੁਸ਼ ਬੜਾ ਹੋਇਆ, ਹੋ ਗਏ ਰੇਸ਼ਮ ਜਿਹੇ ਵਾਲ। ਸੁੱਕੀ ਬੋਰੀ ਤੇ ਲਟਾ ਕੇ ਕੱਟਾ ਲਿਆ ਨੱਪ ਸੀ, ਸੇਲੀਆਂ ਦੇ ਵਾਲ ਵੱਧ ਘੱਟ ਦਿੱਤੇ ਕੱਟ ਸੀ। ਡਾਈ ਵੀ ਤਿਆਰ ਹੋ ਗਈ, ਡਾਈ ਵੀ ਤਿਆਰ ਹੋ ਗਈ ਪਾਣੀ ਵਿੱਚ ਵੜ ਕੇ, ਹੋ ਗਈ ਤਿਆਰੀ ਸਾਡੀ ਬੁਰਸ਼ਾਂ ਨੂੰ ਫੜ ਕੇ। ਕੱਟੇ ਨੂੰ ਵੀ ਖੁਸ਼ੀ ਚੜ੍ਹੀ, ਕਰਿਆ ਨਾ ਤੰਗ ਸੀ, ਸੱਠ ਬਾਹਠ ਮਿੰਟਾਂ 'ਚ ਕੱਟਾ ਦਿੱਤਾ ਰੰਗ ਸੀ। ਭਾਸ਼ ਦੀ ਹਵੇਲੀ ਅਸਾਂ ਕੱਟਾ ਦਿੱਤਾ ਬੰਨ੍ਹ, ਫਸ ਜੂ ਵਪਾਰੀ ਉੱਤੇ ਕਾਲਾ ਵੇਖ ਰੰਗ। ਆ ਗਿਆ ਵਪਾਰੀ, ਗੱਲਾਂ ਮਿੱਠੂ ਨਾਲ ਕਰਦਾ, ਵਿਕ ਤਾਂ ਨਹੀਂ ਗਿਆ ਜਿਹੜਾ ਕੱਟਾ ਦੂਜੇ ਘਰ ਦਾ। ਆਖਿਆ ਗਵਾਂਢੀਆਂ ਨੇ ਕੱਟਾ ਸਾਡਾ ਵੇਚ ਲਈਂ, ਕਰੀਂ ਨਾ ਉਧਾਰ ਤੇ ਤੂੰ ਪੈਸੇ ਸਾਰੇ ਕੈਸ਼ ਲਈਂ। ਪਹਿਲਾਂ ਵਾਲੇ ਵਹਿਮ ਪਹਿਲਾਂ ਦਿਲ ਉੱਤੋਂ ਲਾਹ ਦੇ, ਚੌਧਰੀ ਮੈਂ ਪੈਸੇ ਦੇਵਾਂ ਕੱਟਾ ਤਾਂ ਵਿਖਾ ਦੇ। ਸੌਦਾ ਕਰਕੇ ਵਪਾਰੀ ਜਦੋਂ ਕੱਟਾ ਘਰ ਲੈ ਗਿਆ, ਖੁੱਲ੍ਹ ਚੱਲੇ ਪੋਲੇ ਉੱਤੋਂ ਮੀਂਹ ਜਿਹਾ ਪੈ ਗਿਆ। ਰੂਪ ਵਿੱਚ ਆਇਆ ਕੱਟਾ, ਰੰਗ ਸਾਰਾ ਲਹਿ ਗਿਆ। ਆਣ ਕੇ ਵਪਾਰੀ ਸਾਡੇ ਬੂਹੇ ਉੱਤੇ ਬਹਿ ਗਿਆ। ਨੱਪ ਲਿਆ ਲਹਿਰੀ ਅਸਾਂ ਕੀਤੀ ਜੋ ਕਤਾਈ ਨੂੰ, ਟਾਲ ਕੌਣ ਸਕਦਾ ਏ ਰੱਬ ਵੱਲੋਂ ਆਈ ਨੂੰ, ਟਾਲ ਕੌਣ ਸਕਦਾ ਏ ਰੱਬ ਵੱਲੋਂ ਆਈ ਨੂੰ।